ਉਹ ਰੱਬ ਦੀ ਮਿਹਰ ਹੈ ਮੁੰਡਿਆ, ਬਾਕੀ ਤੇ ਸਭ ਚੱਲਦਾ ਰਹਿੰਦਾ।
ਸਭ ਤੁਹਾਡੇ ਨਾਲ ਹੈ ਜੀ। ਜਦੋਂ ਤੋਂ ਵੀ ਤੁਹਾਨੂੰ ਦੇਖਦੇ ਆ ਰਹੇ ਹਾਂ ਜੀ, ਦਿਲ ਵੀ ਤੇਰਾ ਹਮ ਵੀ ਤੇਰੇ ਤੋਂ ਲੈ ਕੇ ਸਾਰੀਆਂ ਕਲੈਕਸ਼ਨਾਂ, ਤੇ ਮੇਨ ਅੱਜ ਮੈਂ ਇੱਕੋ ਹੀ ਗੱਲ ਕਰਨ ਆਇਆ, ਜਿਹੜੀ ਤੁਸੀਂ ਪੰਜਾਬੀਅਤ ਦਿਖਾਈ ਹੈ ਫਿਲਮਾਂ ਦੇ ਵਿੱਚ, ਕਿਉਂਕਿ ਥੋੜ੍ਹਾ ਜਿਹਾ ਮੈਂ ਚਾਹੁੰਦਾ ਵੀ ਅੱਜ ਪੰਜਾਬੀਅਤ ਤੇ ਗੱਲ ਕਰ ਲਈਏ ਜੀ, ਕਿਉਂਕਿ ਪ੍ਰਤਿੱਗਿਆ ਸਾਨੂੰ ਐਂ ਲੱਗਦੀ ਹੈ ਵੀ ਕਦੇ ਹਿੰਦੀ ਫਿਲਮ ਤਾਂ ਲੱਗੀ ਨਹੀਂ ਜੀ, ਉਹ ਤਾਂ ਪੰਜਾਬ ਦੀ ਲੱਗਦੀ ਹੈਗੀ ਸਾਰੀ।
ਉਹ ਮੈਨੂੰ ਵੀ ਪੰਜਾਬੀ, ਉਹਦੇ 'ਚ ਮੈਂ ਵੀ ਪੰਜਾਬੀ ਬੋਲੀ ਹੈ ਕਾਫੀ।
ਸਾਰੀ ਪੰਜਾਬੀ।
ਮੈਂ ਹਿੰਦੀ ਨੂੰ ਵੀ ਪੰਜਾਬੀ 'ਚ ਕਰਤਾ।
ਅੱਛਾ, ਖਾਸ ਕਰ ਉਹ ਜਿਹੜਾ ਉਹਦੇ 'ਚ ਮਿਰਜ਼ਾ ਸਾਹਿਬਾ ਜੀ।
ਹਾਂ।
ਤੇ ਰਫੀ ਸਾਹਿਬ ਦੀ ਆਵਾਜ਼, ਲਤਾ ਜੀ ਦੀ ਆਵਾਜ਼ ਜੀ, ਔਰ ਨਾ ਜੇ ਕਿਸੇ ਤੇ ਹੋਰ ਫਿਲਮਾਉਣਾ ਚਾਹਣ, ਅੱਜ ਕਦੇ ਵੀ ਫਿਲਮਾਉਣਾ ਚਾਹਣ ਨਾ, ਉਦੋਂ ਵਧੀਆ ਫਿਲਮਾਇਆ ਜਾ ਸਕੇ। ਤੇ ਬਾਕੀ ਜੇ ਹੋਰ ਪੰਜਾਬੀ ਫਿਲਮਾਂ ਦੀ ਗੱਲ ਕਰੀਏ, ਜਿਵੇਂ ਤੇਰੀ ਮੇਰੀ ਇੱਕ ਜਿੰਦੜੀ 'ਚ ਤੁਹਾਡਾ ਰੋਲ ਸੀਗਾ, ਉਹ ਵੀ ਨਾ ਭੁਲਾਇਆ ਜਾਣ ਵਾਲਾ ਜੀ ਹਮੇਸ਼ਾ। ਅਸੀਂ ਤਾਂ ਉਹਨੂੰ ਜਿਹੜਾ ਰਕਸ਼ੇ ਵਾਲਾ।
ਮੈਂ ਉਹਦੇ ਬਣਾ ਲੈਂਦਾ ਸੀ।
ਹਾਂਜੀ।
ਸਭ ਨੇ ਕਹਿਣਾ, ਇਹ ਭਾਜੀ ਛੋਟਾ ਜਿਹਾ ਰੋਲ ਕਰੋ।
ਹਾਂਜੀ, ਹਾਂਜੀ।
ਮੈਂ ਕਿਹਾ, ਚਲੋ ਵੀ ਕਰਨਾ ਪੰਜਾਬੀ ਦੇ। ਮੇਰੀ ਵਾਲੀ ਫਿਲਮ ਦੇਖੀ, ਮੈਂ ਚਲੋ।
ਉਹ ਪਰ ਛੋਟਾ ਨਹੀਂ ਜੀ, ਉਹ ਤਾਂ ਫਿਰ ਫਿਲਮਾਂ ਹੀ ਉਹਨਾਂ ਦੇ ਨਾਵਾਂ ਤੇ ਅੱਜ ਵੀ ਜਿਹੜੀਆਂ ਚੱਲਦੀਆਂ ਨੇ ਜੀ, ਅੱਜ ਵੀ ਉਹਨਾਂ ਰੋਲਾਂ ਦੇ ਨਾਵਾਂ ਤੇ ਚੱਲਦੀਆਂ ਨੇ ਜੀ।
ਇੱਕ ਮੈਂ ਕੱਪੜੇ ਕੁਪੜੇ ਪਾ ਕੇ ਮੌਤ ਸਿੱਧੀ 'ਚ ਨਿਕਲਿਆ।
ਹਾਂਜੀ।
ਬਾਹਰ ਜੀ, ਅਸੀਂ ਕਿੱਦਾਂ ਫਿਲਮ ਬਣਾ ਰਹੇ ਹਾਂ।
ਹਾਂਜੀ।
ਤੁਸੀਂ ਥੋੜ੍ਹਾ ਜਿਹਾ ਦਰਸ਼ਨ ਦੇ ਦਿਓਗੇ? ਮੈਂ ਕਿਹਾ, ਦਰਸ਼ਨ ਨਹੀਂ, ਉਰੇ ਆ ਜਾਣਾ ਮੈਂ। ਦੱਸੋ।
ਪਰ ਬਹੁਤ ਵਧੀਆ ਰੋਲ ਸੀਗਾ ਜੀ ਗਿੱਧਾ।
ਉਹ ਪਤਾ ਨਹੀਂ ਉਹ ਕੌਣ, ਚਲੋ ਜੀ।
ਇੱਕ ਉਹਦੇ 'ਚ ਦੁੱਖ ਭੰਜਨ ਤੇਰਾ ਨਾਮ ਦੇ ਵਿੱਚ ਜੀ। ਹਾਂਜੀ, ਜਿਹੜਾ
ਵੀ ਚੰਗਾ ਰਿਹਾ ਸਾਰਾ, ਮੈਂ ਕਹਿੰਦਾ।
ਅਸੀਂ ਤਾਂ ਮਿਸ ਕਰਦੇ ਹਾਂ ਜੀ ਵੀ ਤੁਹਾਡੀ ਰਾਣੋ ਵੀ ਬਣਦੀ ਜੀ, ਜਿਹੜੀ ਪੰਜਾਬੀ ਫਿਲਮ ਬਣ। ਹਾਂਜੀ, ਅਸੀਂ ਤਾਂ ਹਮੇਸ਼ਾ ਹੀ ਵੀ।
ਹਾਂ, ਬੰਦੇ ਰਿਹਾ 1.5 ਮਹੀਨਾ, ਗੀਤਾ ਜੀ, ਮੈਂ ਟਾਂਗਾ ਟੂੰਗਾ ਚਲਾ ਕੇ ਲੈ ਜਾਂਦਾ।
ਠੀਕ ਹੈ।
ਉਹ ਨੰਗੇ ਪੈਰੀਂ ਫਿਰਦੀ ਰਹਿੰਦੀ ਸੀ। ਟਾਂਗੇ ਲੱਗੇ, ਉਹ ਕਰੈਕਟਰ ਲੱਗੇ।
ਰਾਣੋ ਦੀਆਂ ਜਿਹੜੀਆਂ ਫੋਟੋਜ਼ ਆਉਂਦੀਆਂ ਨੇ ਨਾ ਜੀ, ਕਦੇ ਕਦੇ ਫੋਟੋ ਆ ਜਾਂਦੀ ਹੈ, ਤੁਹਾਡੇ ਕੋਲੇ ਵੀ ਦੇਖੀਆਂ ਨੇ। ਸਾਨੂੰ ਲੱਗਦਾ ਵੀ ਜੇ ਕਿਤੇ ਉਹ ਫਿਲਮ ਆਉਂਦੀ ਜੀ, ਤਾਂ ਜਿਵੇਂ ਚਲੋ ਕਣਕਾਂ ਦੇ ਓਹਲੇ ਆਈ ਹੈ, ਕਣਕਾਂ ਦੇ ਓਹਲੇ ਦੇ ਵਿੱਚ ਵੀ ਬਹੁਤ ਵਧੀਆ ਮੈਸੇਜ ਸੀਗੇ ਜੀ, ਪਰ ਰਾਣੋ ਦੀਆਂ ਫੋਟੋਆਂ ਦੇਖ ਕੇ ਸਾਨੂੰ ਐਂ ਲੱਗਦਾ ਵੀ ਪੰਜਾਬੀ ਸਿਨੇਮੇ ਨੇ ਬਹੁਤ ਕੁਛ ਹਾਲੇ ਤਾਈਂ ਮਿਸ ਕਰਤਾ ਜੀ, ਜੇ ਰਾਣੋ ਬਣ ਜਾਂਦੀ ਤਾਂ।
ਉਹ ਗੀਤਾ ਜੀ ਨੇ ਵਰਲਡ ਫੈਸਟੀਵਲ ਲਈ ਬਣਾਈ ਸੀ।
ਅੱਛਾ ਜੀ।
ਇੰਨੀ ਉਹ ਫਿਲਮ ਸੀ।
ਹਾਂ।
ਫਿਲਮ ਨਹੀਂ ਸੀ। ਉਹ ਤਾਂ ਉਹਨਾਂ ਦਿਨਾਂ 'ਚ ਹੁਣ ਵੀ ਆਉਂਦਾ ਹੋਇਆ ਸੀ, ਨਹਾ ਕੇ ਨਿਕਲੋ ਨਾ, ਪਿੰਡੇ 'ਚ ਭਾਫ਼।
ਹਾਂਜੀ।
ਆਉਂਦੀ ਹੁੰਦੀ ਹੈ। ਖੂਹਾਂ ਦੇ ਆਪਾਂ ਬਾਹਰ ਸਿਆਲਾਂ 'ਚ ਬਾਹਰ ਹੀ ਨਹਾਉਂਦੇ ਸੀ।
ਹਾਂਜੀ।
ਪਾਣੀ ਗਰਮ। ਤਾਂ ਉਹਨਾਂ ਨੇ ਸ਼ਾਟ ਲਿਆ ਸੀ, ਮੈਂ ਨਹਾ ਕੇ ਨਿਕਲਿਆ, ਬਾਡੀ 'ਚੋਂ ਭਾਫ਼ ਆ ਰਹੀ ਹੈ ਇਸ ਤਰ੍ਹਾਂ ਦੀ। ਇੱਕ ਦੱਸਣਾ ਵੀ ਜਵਾਨ ਕਿੰਨਾ ਜਵਾਨ।
ਅਸੀਂ ਤਾਂ ਚਾਹੁੰਦੇ ਹਾਂ ਜੀ ਕਿਤੇ ਉਹਦੀਆਂ ਥੋੜ੍ਹੀਆਂ ਝਲਕੀਆਂ ਹੀ ਮਿਲ ਜਾਣ ਨਾ ਜੀ ਰਾਣੋ ਦੀਆਂ, ਕਿਤੋਂ ਵੀ ਕਿਸੇ ਤੋਂ ਮਿਲ ਜਾਣ, ਤਾਂ ਮੈਂ ਕਹਿੰਦਾ ਪੰਜਾਬੀਆਂ ਵਾਸਤੇ ਇੱਕ ਅਜੂਬਾ ਹੋਊ ਜੀ ਉਹ ਰਾਣੋ।
ਪਤਾ ਕੀ ਹੈ, ਰੋੜੇ
ਹਾਂ, ਬਾਕੀ
ਚਲੋ ਕੋਈ ਨਹੀਂ, ਹੋਰ ਦਿਆਂਗੇ।
ਪੁੱਤ ਜੱਟਾਂ ਦੇ ਚ ਹਰਿਆਣਵੀ ਕਿਰਦਾਰ ਸੀ। ਗੁੱਗੂ ਜੀ ਨੇ ਡੈਬਿਊ ਕੀਤਾ ਉਸ ਫਿਲਮ ਤੋਂ। ਉਹ ਹਮੇਸ਼ਾ
ਗੁੱਗੂ ਬਹੁਤ ਪਿਆਰਾ ਬੰਦਾ, ਬਹੁਤ ਬਹੁਤ ਸੋਹਣਾ।
ਹਮੇਸ਼ਾ ਹੀ ਤੁਹਾਨੂੰ ਯਾਦ ਕਰਦੇ ਰਹਿੰਦੇ ਆ ਜੀ।
ਵਧੀਆ ਬਹੁਤ।
ਹਾਂਜੀ।
ਤੇ ਪਰਸਨੈਲਿਟੀ ਵੀ ਹੈ, ਵੈਸੇ ਵੀ ਨੇਕ ਹੈ।
ਹਾਂਜੀ।
ਨੇਕੀ ਬਹੁਤ ਹੈ।
ਜਦੋਂ ਮਿਲਦੇ ਆ ਜੀ, ਉਹ ਕਹਿੰਦੇ, ਅਸੀਂ ਕਹਿ ਦਿੰਦੇ ਜੀ ਨਿਉਂ ਕਿੱਥੋਂ ਲੱਗੀ, ਕਹਿੰਦੇ ਲੱਗੀ ਪੁੱਤ ਜੱਟਾਂ ਦੇ ਤੋਂ। ਕਹਿੰਦੇ ਭਾਜੀ ਦਾ ਆਸ਼ੀਰਵਾਦ ਮਿਲ ਗਿਆ ਸੀਗਾ, ਕਹਿੰਦੇ ਨਿਉਂ ਹੀ ਇਹੋ ਜਿਹੀ ਟਿਕੀ ਤੇ ਹੁਣ ਤਾਂ ਹੀ ਚੱਲੀ ਜਾਂਦਾ ਜੀ ਸਾਰਾ ਕੰਮ।
ਸੋਚ ਹੈ।
ਸੋ ਬਹੁਤ ਤੋਂ ਇਹਨਾਂ ਸਾਰੀਆਂ ਫਿਲਮਾਂ
ਬਾਕੀ ਤੇ ਮੁਕੱਦਰ ਮਿਹਨਤ ਹੁੰਦੀ ਹੈ ਸਭ ਦੀ।
ਪਰ ਪੁੱਤ ਜੱਟਾਂ ਦੇ ਤਾਂ ਜਿਹੜੀ ਹੈਗੀ ਉਹ ਤੁਹਾਡੇ ਰੋਲ ਨਾਲ ਸ਼ੋਲੇ ਬਣ ਗਈ ਸੀਗੀ ਜੀ। ਪੰਜਾਬੀ ਸਿਨੇਮਾ ਦੀ ਅੱਜ ਵੀ ਸ਼ੋਲੇ ਦੇ ਨਾਂ ਤੇ ਜਾਣੀ ਜਾਂਦੀ ਹੈ ਜੀ ਉਹ।
ਚੱਲਦਾ ਰਹਿੰਦਾ ਯਾਰ, ਬੜੇ ਸਾਲ ਹੋ ਗਏ ਕੰਮ ਕਰਦੇ ਨੂੰ। ਹੁਣ ਤੇ ਬਸ ਪੀਸ ਆਫ ਮਾਈਂਡ।
ਹਾਂਜੀ। ਪਰ ਹਮੇਸ਼ਾ ਹੀ ਤੁਹਾਡੇ ਤੋਂ ਉਮੀਦਾਂ ਨੇ ਜੀ, ਤੇ ਜਿਹੜੀਆਂ ਫਿਲਮਾਂ ਨੇ ਅੱਜ ਵੀ ਉਹ ਤੁਹਾਡੇ ਨਾਮ ਨਾਲ ਹੀ ਜਾਣੀ ਜਾਂਦੀਆਂ ਤੇ ਹਮੇਸ਼ਾ ਤੁਹਾਡੇ ਨਾਮ ਨਾਲ ਹੀ ਜਾਣੀਆਂ ਜਾਂਦੀਆਂ ਰਹਿਣਗੀਆਂ।
ਉਹ ਜਿਉਂਦੇ ਰਹਿਣ ਮੇਰੇ ਸਾਰੇ ਭਾਈ ਜਿਹੜੇ ਨੇ ਸਾਡੇ ਨਾਲ ਪਿਆਰ ਕਰਦੇ। ਹੁਣ 21 ਦੇਖਦੇ ਨਾ, 21 ਆ ਰਹੀ ਹੈ।
ਹਾਂਜੀ, 21 ਉਹਦੇ 'ਚ। ਪਰ ਅਸੀਂ ਹੁਣ ਫਿਰ ਚਾਹੁੰਦੇ ਹਾਂ ਜੀ ਵੀ ਕਦੀ ਕੋਈ ਪੰਜਾਬੀਅਤ ਟੱਚ ਦੀ, ਜਿਵੇਂ ਯਮਲਾ ਪਗਲਾ ਦੀਵਾਨਾ ਬਣੀ ਸੀ, ਆਪਣੇ ਬਣੀ ਹੈ ਜੀ, ਉਹ ਵੀ ਪੰਜਾਬੀਆਂ ਦੀ ਫਿਲਮ ਸੀ।
ਹਾਂ। ਗੁਰਦੁਆਰਾ ਸੀ, ਬਹੁਤ ਵਧੀਆ ਸੀ।
ਹਾਂਜੀ, ਹਾਂਜੀ, ਹਾਂਜੀ। ਤੇ ਉਹੋ ਜਿਹੀਆਂ ਫਿਲਮਾਂ ਹੀ ਦੁਬਾਰੇ ਬਣਨ ਜੀ, ਅਸੀਂ ਤਾਂ ਕਹਿੰਦੇ ਨਾਲ ਪੰਜਾਬੀਆਂ ਦੇ ਜਿਹੜੇ ਨਾਲ ਉਹ ਡਬਲ ਦੀ ਟਰਬਲ ਪਿੱਛੇ ਜਿਹੇ ਆਈ ਸੀਗੀ ਜੀ। ਹੋਰ ਇੱਕ ਤਾਂ ਜਿਹੜਾ ਮੇਨ ਇੱਕ ਕਲਿੱਪ ਸੀਗਾ ਜੀ, ਜਿੱਥੋਂ ਪੰਜਾਬੀਅਤ ਯਾਦ ਆਉਂਦਾ ਸਾਰਾ ਤੁਹਾਡਾ ਸ਼ੁਰੂ ਤੋਂ ਲੈ ਕੇ, ਮੈਂ ਜੱਟ ਲੁਧਿਆਣੇ ਦਾ, ਲੋਹ ਪੁਰਸ਼ ਦਾ ਗਾਣਾ, ਤੇ ਉਹ ਉਹਦੇ 'ਚ ਪੰਜਾਬੀਅਤ ਝਲਕਦੀ ਸੀ, ਜੈ ਪ੍ਰਦਾ ਜੀ ਨਾਲ ਸੀਗਾ ਤੁਹਾਡਾ।
ਉਹ ਤੁਰਲਾ ਤੁਰਲਾ ਬਹੁਤ ਬੜਾ ਸੀ।
ਹਾਂਜੀ, ਤੇ ਵੈਸੇ ਤਾਂ ਉਹ ਜਿਹੜੀ ਤੁਹਾਡੀ ਪਹਿਲੀ ਹਿੱਟ ਸੀਗੀ ਜੀ, ਸ਼ੋਲਾ ਔਰ ਸ਼ਬਨਮ, ਉਹਦੇ 'ਚ ਵੀ ਇੱਕ ਗਾਣਾ ਸੀਗਾ, ਅੜੀ ਵੇ ਅੜੀ ਲੱਗੀ ਸਾਉਣ ਦੀ ਝੜੀ, ਉਹ ਵੀ ਸੁਰਿੰਦਰ ਕੌਰ ਜੀ ਦੇ ਗਾਣਿਆਂ ਨਾਲ ਹੀ ਮਿਲਦਾ ਜੁਲਦਾ। ਪਹਿਲਾਂ ਤੋਂ ਪੰਜਾਬੀਅਤ ਝਲਕਦੀ ਸੀਗੀ ਜੀ ਸਾਰਿਆਂ 'ਚ ਇਹਨਾਂ 'ਚ। ਬਾਕੀ
ਸਾਰੇ ਪੰਜਾਬ ਉਹਨਾਂ ਦਿਨਾਂ 'ਚ ਸੀ, ਪੰਜਾਬ ਵੀ ਸਾਰੇ।
ਹਾਂਜੀ, ਸਾਰੇ
ਕਿਸੇ ਨੂੰ ਵੀ ਲੈ ਲਓ, ਐਨੀਵੇ, ਹਾਲੇ ਵੀ ਪੰਜਾਬੀ ਦੇ।
ਹਾਂਜੀ, ਬਾਕੀ ਸੰਤੋ ਔਰ ਬੰਤੋ, ਇਹ ਸਾਰੀ ਮੈਂ ਕਹਿੰਦਾ ਇਹੋ ਜਿਹੀਆਂ ਫਿਲਮਾਂ ਜਿਹੜੀਆਂ ਕਿ ਤੁਹਾਡੇ ਤੋਂ ਬਿਨਾਂ ਪੂਰੀਆਂ ਨਾ ਹੋ ਸਕਦੀਆਂ ਸੀਗੀਆਂ ਜੀ ਕਦੇ ਪੰਜਾਬੀ ਸਿਨੇਮੇ 'ਚ। ਨਾਲੇ ਪੰਜਾਬੀ ਸਿਨੇਮੇ ਨੂੰ ਜਿਹੜੀ ਉਹ ਦੇਣ ਹੈ ਜੀ ਉਹਨਾਂ ਫਿਲਮਾਂ ਦੀ, ਉਹਨਾਂ ਫਿਲਮਾਂ ਤੋਂ ਬਿਨਾਂ ਪੰਜਾਬੀ ਸਿਨੇਮਾ ਅਧੂਰਾ ਸੀਗਾ। ਇੱਕ ਆਸ-ਪਾਸ ਦੇ ਵਿੱਚ ਗਾਣਾ ਸੀਗਾ ਜੀ, ਤੇਰੇ ਲੌਂਗ ਦਾ ਪਿਆ ਲਸ਼ਕਾਰਾ ਤੇ ਹਾਲੀਆਂ ਨੇ ਹੱਲ ਡੱਕ ਲਏ, ਉਹ ਵੀ ਰਫੀ ਸਾਹਿਬ ਦਾ ਪੰਜਾਬ, ਮਤਲਬ ਹਰ ਫਿਲਮ ਦੇ ਵਿੱਚ ਪੰਜਾਬੀਅਤ ਹੁੰਦੀ ਸੀਗੀ ਜੀ ਤੁਹਾਡੀ ਦੇ ਵਿੱਚ। ਸੋ ਚਲੋ ਵਾਹਿਗੁਰੂ ਕਿਰਪਾ ਕਰੇ, ਹੁਣ ਵੀ ਪੰਜਾਬੀ
ਹੋਰ।